ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ। ਪਰ ਮੈਂ ਜ਼ਿਆਦਾ ਟਾਈਮ ਨਹੀਂ ਲੈਂਦਾ, ਹੁਣ ਜ਼ਿਆਦਾ ਨਾਮ ਨਹੀਂ ਲਊਂਗਾ। ਔਰ ਆਪਣਾ ਵਿਸ਼ਾ, ਮੇਰੀ ਵਿਸ਼ਾ ਕਲਮ ਦਾ ਹੈਗਾ ਮਾਪੇ। ਕਹਿੰਦੇ ਕਿ ਦੇਖ ਤਰਸ ਆਉਂਦਾ ਏ ਹੁਣ ਜੱਗ ਦੀਆਂ ਰੀਤਾਂ ਨੂੰ, ਕਿੱਦਾਂ ਦੂਰੀ ਕਰ ਦਿੰਦੇ ਨੇ ਗੂੜੀਆਂ ਪ੍ਰੀਤਾਂ ਨੂੰ। ਦੇਖ ਤਰਸ ਆਉਂਦਾ ਏ ਹੁਣ ਜੱਗ ਦੀਆਂ ਰੀਤਾਂ ਨੂੰ, ਕਿੱਦਾਂ ਦੂਰੀ ਕਰ ਦਿੰਦੇ ਨੇ ਗੂੜੀਆਂ ਪ੍ਰੀਤਾਂ ਨੂੰ। ਆਪ ਤੋਂ ਵੱਡਿਆਂ ਦਾ ਨੀ ਉਹ ਕਦੇ ਦਿਲ ਦੁਖਾਈਦਾ, ਜਿਉਂਦੇ ਮਾਪਿਆਂ ਦਾ ਨੀ ਉਹ ਕਦੇ ਵਿਛੋੜਾ ਪਾਈਦਾ। ਉਹ ਜਿਉਂਦੇ ਮਾਪਿਆਂ ਦਾ ਨੀ ਉਹ ਕਦੇ ਵਿਛੋੜਾ ਪਾਈਦਾ। ਇੱਕ ਆਂਦਾ ਮੈਂ ਬੇਬੇ ਰੱਖਣੀ, ਇੱਕ ਆਂਦਾ ਮੈਂ ਬਾਪੂ। ਇਹ ਦੱਸੋ ਤੁਸੀਂ ਕਿੱਥੋਂ ਸਿੱਖਿਆ ਵੱਡੇ ਬਣੇ ਪੜਾਕੂ। ਇੱਕ ਆਂਦਾ ਮੈਂ ਬੇਬੇ ਰੱਖਣੀ, ਇੱਕ ਆਂਦਾ ਮੈਂ ਬਾਪੂ। ਇਹ ਦੱਸੋ ਤੁਸੀਂ ਕਿੱਥੋਂ ਸਿੱਖਿਆ ਵੱਡੇ ਬਣੇ ਪੜਾਕੂ। ਇਹਨਾਂ ਦੇ ਤਾਂ ਤੜਕੇ ਉੱਠ ਪੈਰੀ ਹੱਥ ਲਾਈਦਾ, ਜਿਉਂਦੇ ਮਾਪਿਆਂ ਦਾ ਨੀ ਉਹ ਕਦੇ ਵਿਛੋੜਾ ਪਾਈਦਾ। ਜਿਉਂਦੇ ਮਾਪਿਆਂ ਦਾ ਨੀ ਉਹ ਕਦੇ ਵਿਛੋੜਾ ਪਾਈਦਾ। ਬਾਪੂ ਪਿਆ ਬਿਮਾਰ ਵੇਖ ਲਓ ਮੰਜੇ ਦੇ ਉੱਤੇ, ਦੂਜਾ ਬੇਬੇ ਨੂੰ ਆਉਣ ਨੀ ਦਿੰਦਾ ਕਿਹੜਾ ਲੱਤਾਂ ਘੁੱਟੇ। ਬਾਪੂ ਪਿਆ ਬਿਮਾਰ ਵੇਖ ਲਓ ਮੰਜੇ ਦੇ ਉੱਤੇ, ਦੂਜਾ ਬੇਬੇ ਨੂੰ ਆਉਣ ਨੀ ਦਿੰਦਾ ਓਏ ਕਿਹੜਾ ਲੱਤਾਂ ਘੁੱਟੇ। ਇਹਨਾਂ ਦੇ ਤਾਂ ਤੜਕੇ ਉੱਠ ਪੈਰੀ ਹੱਥ ਲਾਈਦਾ, ਜਿਉਂਦੇ ਮਾਪਿਆਂ ਦਾ ਨੀ ਉਹ ਕਦੇ ਵਿਛੋੜਾ ਪਾਈਦਾ। ਉਹ ਜਿਉਂਦੇ ਮਾਪਿਆਂ ਦਾ ਨੀ ਉਹ ਕਦੇ ਵਿਛੋੜਾ ਪਾਈਦਾ। ਪਿੰਡ ਸੱਦੇ ਵਾਲੇ ਦੇ ਤਾਰੀ ਤੈਨੂੰ ਵੀ ਵੇਂਦੇ ਮੁੰਡਿਆ, ਬਾਅਦ ਚ ਪਤਾ ਲੱਗਦਾ ਓਏ ਮਾਪੇ ਚੀਜ਼ ਕੀ ਹੁੰਦੇ ਆ। ਡਰ ਉਸ ਮਾਲਕ ਤੋਂ ਨੀ ਐਨਾ ਕਹਿਰ ਕਮਾਈ ਦਾ, ਜਿਉਂਦੇ ਮਾਪਿਆਂ ਦਾ ਨੀ ਉਹ ਕਦੇ ਵਿਛੋੜਾ ਪਾਈਦਾ। ਉਹ ਜਿਉਂਦੇ ਮਾਪਿਆਂ ਦਾ ਨੀ ਉਹ ਕਦੇ ਵਿਛੋੜਾ ਪਾਈਦਾ। Thank you.